ਲੱਗ ਜੇ। ਆਪਾਂ ਬਾਹਰ ਵੇਖਦੇ ਹਾਂ, ਇਹ ਪੰਜ ਚੋਰ ਸਾਡਾ ਅੰਮ੍ਰਿਤ ਲੁੱਟ ਕੇ ਲੈ ਜਾਂਦੇ ਆ, ਉਹਨੂੰ ਬਚਾਉਣਾ ਹੈ ਆਪਾਂ। ਇਸ ਦੇਹ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੁੱਟੇ ਮਨਮੁਖ ਨਹੀਂ ਬੁਝੇ, ਕੋਈ ਨਾ ਸੁਣੇ ਪੁਕਾਰਾ। ਇਸ ਕਰਕੇ ਆਪਾਂ ਨੇਤਰੇ ਨਹੀਂ ਖੋਲਣੇ। ਥੋੜ੍ਹਾ ਉੱਚੀ ਬੋਲੋ ਵਾਹਿਗੁਰੂ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਨੇਤਰ ਬੰਦ ਰੱਖਣੇ ਸੰਗਤ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।
ਗੁਰੂ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਾਨੂੰ ਇਹ ਮਨੁੱਖਾ ਜਨਮ ਕਾਹਦੇ ਵਾਸਤੇ ਮਿਲਿਆ ਹੈ? ਇਹ ਆਖਰੀ ਮੌਕਾ ਹੈ ਇਸ ਜੀਵਨ ਦਾ। ਚੁਰਾਸੀ ਲੱਖ ਜੂਨੀ ਤੋਂ ਉੱਤਮ ਜੂਨ ਹੈ ਮਨੁੱਖ ਜੂਨ।
ਇਸ ਜਨਮ ਵਿੱਚ ਅਸੀਂ ਨਾਮ ਨਹੀਂ ਜਪਿਆ, ਸਤ ਸੰਗਤ ਨਹੀਂ ਕੀਤੀ, ਤੇ ਦੁਬਾਰਾ ਫਿਰ ਅਸੀਂ ਚੁਰਾਸੀ ਲੱਖ ਜੂਨਾਂ ਵਿੱਚ ਹੀ ਜਾਣਾ ਜਿਨ੍ਹਾਂ ਚੋਂ ਆਪਾਂ ਨਿਕਲ ਗਏ ਹਾਂ। ਉਹਨਾਂ ਤੋਂ ਬਚਣ ਵਾਸਤੇ ਗੁਰਮੁਖ ਪਿਆਰਿਓ, ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੈ ਜੀਉ। ਵੱਡ ਭਾਗੀ ਵੱਡ ਭਾਗੀ ਸੰਗਤ ਪਾਵੇ, ਭਾਗਹੀਣ ਭਰਮ ਚੋਟਾਂ ਖਾਵੇ। ਤੇ ਜਨਮ ਮਨੁੱਖਾ ਜਨਮ ਕਾ ਮਿਲਦਾ ਭਈ ਪਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇ ਆਪਾਂ ਵੱਧ ਤੋਂ ਵੱਧ ਗੁਰਮੰਤਰ ਦਾ ਜਾਪ ਕਰਕੇ ਆਪਣੇ ਮਨ ਦੀ ਮੈਲ ਲਾਹੁਣੀ ਹੈ। ਇਸ ਮਨ ਨੂੰ ਕਈਆਂ ਚਾਰ ਯੁੱਗਾਂ ਤੋਂ ਮੈਲ ਲੱਗੀ ਹੈ, ਪਰਮਾਤਮਾ ਤੋਂ ਵਿਛੜਿਆ ਹੋਇਆ ਹੈ। ਇਹ ਸਮਾਂ ਹੁਣ ਸਤਿਗੁਰਾਂ ਨੇ ਕਿਰਪਾ ਕੀਤੀ, ਗੁਰੂ ਨਾਨਕ ਦੇਵ ਗੁਰੂ ਨਾਨਕ ਦੇਵ ਸਾਹਿਬ ਨੂੰ ਇਸ ਸੰਸਾਰ ਤੇ ਭੇਜਿਆ। ਉਹਨਾਂ ਨੇ ਸਾਨੂੰ ਭਗਤੀ ਕਰਨ ਦਾ ਸੌਖਾ ਜਿਹਾ ਰਸਤਾ ਦੱਸਤਾ ਕੀ ਆ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਤੇ ਗੁਰਮੁਖ ਹਉਮੈ ਦੀਰਘ ਰੋਗ ਹੈ, ਸਭ ਤੋਂ ਵੱਡਾ ਰੋਗ ਇਹਦਾ ਹਉਮੈ ਦਾ। ਹਉਮੈ ਦੀਰਘ ਰੋਗ ਹੈ, ਦਾਰੂ ਪੀ ਸਮਾਏ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਤੇ ਇਸ ਗੁਰ ਮੰਤਰ ਦੇ ਅਸਾਂ ਵੱਧ ਤੋਂ ਵੱਧ ਬੋਲ ਕੇ ਸੁਣ ਕੇ ਆਪਣੇ ਮਨ ਦੀ ਮੈਲ ਲਾਹੁਣੀ ਹੈ। ਇਸ ਮਨ ਨੂੰ ਕਈਆਂ ਯੁੱਗਾਂ ਤੋਂ ਮੈਲ ਲੱਗਦੀ ਆ ਰਹੀ ਹੈ। ਤੇ ਮਹਾਰਾਜ ਕਹਿੰਦੇ ਆ, ਜੇ ਤੁਸੀਂ ਇਸ ਆਪਣੇ ਜਨਮ ਵਿੱਚ ਉਸ ਪ੍ਰਮਾਤਮਾ ਦੀ ਪੜਤਾਲ ਨਹੀਂ ਕੀਤੀ, ਖੋਜਿਆ ਨਹੀਂ, ਉਸ ਨਾਮ ਦੀ ਭਾਲ ਨਹੀਂ ਕੀਤੀ, ਤੇ ਅਸੀਂ ਪਸ਼ੂ ਤੇ ਪ੍ਰੇਤਾਂ ਤੇ ਮੂਰਖਾਂ ਨਾਲੋਂ ਮਾੜੇ ਹਾਂ। ਜੇ ਆਪਾਂ ਉਸ ਨਾਮ ਦਾ ਪਤਾ ਨਹੀਂ ਕੀਤਾ, ਸਾਡਾ ਮਾਤਾ ਪਿਤਾ ਕੌਣ ਹੈ, ਉਹ ਕਿੱਥੇ ਰਹਿੰਦਾ ਹੈ, ਉਹਦੀ ਅਸੀਂ ਪਛਾਣ ਨਹੀਂ ਕੀਤੀ, ਤੇ ਅਸੀਂ ਮੂਰਖਾਂ ਨਾਲੋਂ, ਮੁਗਧਾਂ ਨਾਲੋਂ ਤੇ ਪਸ਼ੂਆਂ ਨਾਲੋਂ ਭੈੜੇ ਹਾਂ। ਤੇ ਮਹਾਰਾਜ ਗੁਰਬਾਣੀ ਵਿੱਚ ਫਰਮਾਨ ਕਰਦੇ ਆ, ਚਰਨਕਾਲ ਪਾਈ ਮਾਨੁਖ ਦੇਹ, ਨਾਮ ਹੋਣੀ ਹੋਈ ਖੇਹ, ਪਸ਼ੂ ਪ੍ਰੇਤ ਮੁਗਧ ਤੇ ਬੁਰੀ, ਤਿਸੇ ਨਾ ਬੁੱਝੇ ਜਿਹਨੇ ਸਰੀ। ਜਿਸ ਅਕਾਲ ਪੁਰਖ ਨੇ ਸਾਨੂੰ ਇਸ ਸੰਸਾਰ ਤੇ ਭੇਜਿਆ, ਉਹਦੀ ਅਸੀਂ ਜਾਣ ਪਛਾਣ ਨਹੀਂ ਕੀਤੀ, ਤੇ ਮੂਰਖ ਤੇ ਪਸ਼ੂਆਂ ਨਾਲੋਂ ਭੈੜੇ ਹਾਂ। ਇਸ ਕਰਕੇ ਗੁਰਮੁਖੋ ਆਪਾਂ ਸੰਗਤ ਵਿੱਚ ਜਿੰਨਾ ਇਹ ਸਾਨੂੰ ਇੰਨਾ ਚਿਰ ਪਤਾ ਨਹੀਂ ਲੱਗਦਾ ਕਿ ਸਾਨੂੰ ਜਨਮ ਕਾਹਦੇ ਵਾਸਤੇ ਮਿਲਿਆ, ਗੁਰਮੰਤਰ ਦਾ ਜਾਪ ਕਿਉਂ ਕਰਨਾ ਹੈ। ਜਿੰਨਾ ਚਿਰ ਸੰਗਤ ਨਹੀਂ ਓਨਾ ਚਿਰ ਸਾਨੂੰ ਸੋਝੀ ਨਹੀਂ ਆਉਂਦੀ। ਸੰਗਤ ਵਿੱਚ ਜਾ ਕੇ ਸਾਨੂੰ ਇਹ ਸੋਝੀ ਆਉਂਦੀ ਹੈ ਕਿ ਗੁਰਮੰਤਰ ਦਾ ਜਾਪ ਕਿਉਂ ਕਰਨਾ। ਗੁਰਮੰਤਰ ਦਾ ਜਾਪ ਸਾਡਾ ਮਨ ਸੁੱਤਾ ਹੈ। ਤੇਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰਹਿਣ ਵਿਆਣੀ, ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਮਹਾਰਾਜ ਫਰਮਾਨ ਕਰਦੇ ਆ ਕਿ ਇਸ ਆਪਣੇ ਜੀਵਨ ਨੂੰ ਅਸੀਂ ਅਵਗੁਣ ਛਾੜ ਗੁਣਾ ਕੋ ਧਾਵ। ਗੁਣ ਕਿਹੜੇ ਆ? ਕਹਿੰਦਾ ਸਹਿਜ ਸੰਤੋਸ਼ ਸ਼ਿੰਗਾਰੀਆਂ ਮਿੱਠਾ ਬੋਲਣਾ, ਇਹ ਆਪਾਂ ਗੁਣ ਧਾਰਨ ਕਰਨੇ, ਅਵਗੁਣ ਛੱਡਣੇ ਹੈ। ਹੁਣ ਅਵਗੁਣ ਕਿਹੜੇ ਆ, ਉਹਨਾਂ ਨੂੰ ਆਪਾਂ ਛੱਡਣ ਦੀ ਕੋਸ਼ਿਸ਼ ਕਰਨੀ। ਪਹਿਲਾ ਹੈ ਕਿ ਆਪਾਂ ਕਿਸੇ ਦੀ ਨਿੰਦਿਆ ਨਹੀਂ ਕਰਨੀ। ਇਹ ਆਪਾਂ ਆਪਣੇ ਮਨ ਵਿੱਚ ਵਿਚਾਰ ਪੱਕਾ ਕਰ ਲੈਣਾ ਕਿ ਆਪਾਂ ਅੱਜ ਤੋਂ ਹੁਣ ਤੋਂ ਕਿਸੇ ਦੀ ਨਿੰਦਿਆ ਨਹੀਂ ਕਰਨੀ। ਅਗਰ ਆਪਾਂ ਨਿੰਦਿਆ ਕਰਦੇ ਹਾਂ ਕਿ ਸਾਨੂੰ ਸਜ਼ਾ ਮਿਲੇਗੀ। ਹੁਣ ਇਹ ਸਾਡੀ ਮਰਜ਼ੀ ਆ ਕਿ ਆਪਾਂ ਸਜ਼ਾ ਲੈਣੀ ਆ ਜਾਂ ਪਰਮਾਤਮਾ ਨੂੰ ਮਿਲਣਾ ਹੈ ਤੇ ਜਾਂ ਜੂਨਾਂ ਵਿੱਚ ਜਾਣਾ ਹੈ, ਇਹ ਸਾਡੀ ਮਰਜ਼ੀ ਹੈ। ਤੇ ਮਹਾਰਾਜ ਗੁਰਬਾਣੀ ਫਰਮਾਨ ਕਰਦੇ ਨੇ, ਨਿੰਦਾ ਭਲੀ ਕਿਸੇ ਕੀ ਨਾਹੀ, ਮਨ ਮੁਖ ਮੁਗਧ ਕਰੇਨ, ਮੋਹ ਕਾਲੇ ਤਨ ਕਾ ਨਰਕੇ ਘੋਰ ਪੋਇਨ। ਇਸ ਕਰਕੇ ਗੁਰਮੁਖੋ ਆਪਾਂ ਚੱਲਦੇ ਹਾਂ, ਫਿਰਦੇ ਹਾਂ, ਉੱਠਦੇ ਹਾਂ, ਬੈਠਦੇ ਹਾਂ, ਕਿਤੇ ਊਠਤ ਬੈਠਤ ਸੋਵਤ ਜਾਗਤ ਗੁਰ ਮੰਤਰ ਹਿਰਦੇ ਚ ਧਾਰ। ਜਿਹਦੇ ਨਾਲ ਜਿਹਨੂੰ ਵੀ ਬੋਲਣਾ ਉਹਨੂੰ ਕਹਿਣਾ ਵਾਹਿਗੁਰੂ ਜੀ, ਉਹਨੂੰ ਫਤਿਹ ਬੁਲਾਉਣੀ ਆ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ ਆਪ ਤੋਂ ਆਪਾਂ ਸ਼ੁਰੂ ਕਰਨਾ, ਕਿਸੇ ਵੱਲ ਨਹੀਂ ਵੇਖਣਾ ਵੀ ਉਹ ਕੀ ਕਰ ਕਰਦਾ। ਕਿਸੇ ਦੇ ਅਵਗੁਣ ਆਪਾਂ ਨਹੀਂ ਵੇਖਣੇ, ਅਵਗੁਣ ਵੇਖਣੇ ਆਪਣੇ ਵੇਖਣੇ ਆ, ਉਹਨਾਂ ਨੂੰ ਆਪਾਂ ਛੱਡਣ ਦੀ ਕੋਸ਼ਿਸ਼ ਕਰਨੀ। ਦੂਜਾ ਹੈ ਕਿ ਆਪਾਂ ਦੁਬਿਧਾ ਨਹੀਂ ਕਰਨੀ, ਇਹ ਵੀ ਅਵਗੁਣ ਹੈ, ਦੁਬਿਧਾ ਵੀ ਅਵਗੁਣ ਹੈ, ਇਹ ਵੀ ਛੱਡਣਾ। ਤੇ ਮਹਾਰਾਜ ਕਹਿੰਦੇ ਤੁਸੀਂ ਦੁਬਿਧਾ ਕਰੋਗੇ ਤਾਂ ਤੁਹਾਨੂੰ ਸਜ਼ਾ ਮਿਲੇਗੀ। ਇਹ ਹੁਣ ਸਾਡੇ ਵਾਸਤੇ ਆ, ਪਰਮਾਤਮਾ ਨੇ ਸਾਨੂੰ ਦੋਹੇ ਰਸਤੇ ਦੱਸਤੇ ਆ, ਜਾਂ ਤੁਸੀਂ ਪਰਮਾਤਮਾ 'ਚ ਲੀਨ ਹੋਣਾ, ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ। ਪ੍ਰਕਾਸ਼ ਰੂਪ ਹੈ ਪਰਮਾਤਮਾ, ਸਾਡਾ ਮਨ ਵੀ ਪ੍ਰਕਾਸ਼ ਰੂਪ ਹੈ। ਹੁਣ ਇਹ ਸਾਡੇ ਆਪਣੇ ਹੱਥ 'ਚ ਆ ਕਿ ਅਸੀਂ ਪਰਮਾਤਮਾ 'ਚ ਲੀਨ ਹੋਣਾ ਹੈ ਜਾਂ ਨਰਕਾਂ 'ਚ ਜਾਣਾ ਜਾਂ ਜੂਨਾਂ 'ਚ ਜਾਣਾ। ਇਸ ਕਰਕੇ ਆਪਾਂ ਕਿਸੇ ਨਾਲ ਦੁਬਿਧਾ ਨਹੀਂ ਕਰਨੀ। ਤੇ ਮਹਾਰਾਜ ਕਹਿੰਦੇ ਆ, ਜਿਸ ਨਰ ਕੀ ਦੁਬਿਧਾ ਨਾ ਜਾਏ, ਧਰਮ ਰਾਇ ਤਿਸ ਦਏ ਸਜਾਏ। ਹੁਣ ਸਾਡੇ ਵਾਸਤੇ ਨਾ, ਓਨਾ ਚਿਰ ਸਾਡੇ ਅੰਦਰ ਨਾਮ ਸਾਡੇ ਅੰਦਰ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਬਸਰਾਮ। ਅੰਤਰ ਕੁੱਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਏ ਪਨਹਾਰੇ। ਸ਼ਬਦ ਕੀ ਹੈ? ਵਾਹਿਗੁਰੂ। ਇਹਨੂੰ ਜਪਣਾ, ਸਾਧ ਕਰਾ, ਸਵਾਸ ਅੰਦਰ ਨੂੰ ਜਾਂਦਾ, ਵਾਹੇ ਬਾਹਰ ਨੂੰ ਜਾਂਦਾ। ਜਿੰਨਾ ਚਿਰ ਆਪਾਂ ਇਹ ਜਪਦੇ ਨਹੀਂ, ਓਨਾ ਚਿਰ ਸਾਡੇ ਮਨ ਦੀ ਮੈਲ ਲੱਥਣੀ ਨਹੀਂ, ਨਾ ਇਹਨੇ ਜਪਣਾ। ਇਹ ਪੰਜਾਂ ਦੇ ਵਾਸਤੇ ਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਾਸਤੇ ਕਾਬੂ ਕੀਤਾ ਹੈ। ਉਹਨਾਂ ਨੇ ਕੀ ਕੀਤਾ? ਜਦੋਂ ਪਰਮਾਤਮਾ ਨੇ ਸੰਸਾਰ ਦੇ ਬੱਚੇ ਨੂੰ ਭੇਜਿਆ ਤੇ ਗਰਭ ਚੋਂ ਬਾਹਰ ਆਇਆ, ਉਦੋਂ ਇਹਨੂੰ ਕੀ ਹੋਇਆ? ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅੰਮ੍ਰਿਤ। ਮਾਇਆ ਦੇ ਦੋ ਰੂਪ ਹਨ, ਇੱਕ ਨਿਰਗੁਣ ਆ ਤੇ ਇੱਕ ਸਰਗੁਣ ਆ।
ਇੱਕ ਸੂਖਮ ਆ, ਇੱਕ ਦ੍ਰਿਸ਼ਟਮਾਨ ਮਾਇਆ। ਹੁਣ ਸੂਖਮ ਮਾਇਆ ਕਿਹੜੀ ਹੈ? ਸਾਡੇ ਵਿਚਾਰ ਆ। ਆਹ ਦ੍ਰਿਸ਼ਟਮਾਨ ਕਿਹੜੀ? ਸਾਰੀ ਮਾਇਆ ਹੈ। ਤੇ ਮਾਇਆ ਕਿੱਥੋਂ ਸ਼ੁਰੂ ਹੈ? ਸਰੀਰ ਮੂਲ ਹੈ ਮਾਇਆ, ਭਰਮੀ ਭੂਲਾ ਜਨਮ ਗਵਾਇਆ। ਭਰਮ 'ਚ ਪੈ ਗਿਆ ਸਰੀਰ ਮੇਰਾ। ਇਹ ਸਾਡਾ ਸਰੀਰ ਨਹੀਂ ਹੈ ਗੁਰਮੁਖੋ, ਇਹ ਕਿਰਾਏ ਦਾ ਮਕਾਨ ਆ, ਕੁਝ ਸਮੇਂ ਵਾਸਤੇ ਮਿਲਿਆ ਸਾਨੂੰ, ਠੀਕ ਹੈ ਨਾ। ਇਸ ਕਰਕੇ ਆ ਹਉਮੈ ਆਪਾਂ ਨਹੀਂ ਕਰਨੀ, ਕਿਸੇ ਚੀਜ਼ ਦੀ ਹਉਮੈ ਨਹੀਂ ਕਰਨੀ। ਹਉਮੈ ਨਾਮੇ ਨਾ ਰੋਧ ਹੈ, ਦੋਏ ਨਾ ਬਸੇ ਇਕਠਾਏ। ਜਿੱਥੇ ਹਉਮੈ ਆ, ਨਾਮ ਪ੍ਰਗਟ ਨਹੀਂ ਹੋਣਾ, ਜਿੰਨਾ ਮਰਜ਼ੀ ਯਤਨ ਕਰ ਲਓ। ਹਉਮੈ ਨਾਮੇ ਨਾਲ ਵਿਰੋਧ ਹੈ, ਦੋਏ ਨਾ ਬਸੇ ਇਕਠਾਏ, ਠੀਕ ਹੈ ਨਾ। ਚੌਥੀ ਗੱਲ ਇਹ ਆ ਕਿ ਆਪਾਂ ਬਹੁਤ ਜ਼ਰੂਰੀ ਇਹ ਧਿਆਨ ਕਰਨਾ ਵੀ ਜਿੰਨਾ ਚਿਰ ਆਪਾਂ ਸਿਮਰਨ ਨਹੀਂ ਕਰਦੇ, ਉਨਾ ਚਿਰ ਸਾਡੇ ਮਨ ਨੂੰ ਸ਼ਾਂਤੀ ਨਹੀਂ ਆਉਣੀ। ਜਿੰਨਾ ਚਿਰ ਅਸੀਂ ਸਿਮਰਨ ਨਹੀਂ ਕਰਦੇ, ਗੁਰਬਾਣੀ ਪੜ੍ਹਨੀ ਆ, ਖੂਬ ਪੜ੍ਹਨੀ ਆ, ਪਰ ਪੜ੍ਹ ਕੇ ਵਿਚਾਰ ਕਰਨੀ ਆ ਗੁਰਬਾਣੀ ਸਾਨੂੰ ਉਪਦੇਸ਼ ਕੀ ਕਰਦੀ ਹੈ। ਮਹਾਰਾਜ ਕਹਿੰਦੇ ਆ, ਕਿਵ ਸਚਿਆਰਾ ਹੋਈਏ ਕਿ ਕੂੜੇ ਟੁੱਟੇ ਪਾਲ। ਨਹੀਂ ਸੋਚਿਆ ਉਹ ਪਾਲ ਕੂੜ ਦੀ ਪਾਲ ਕਿਹੜੀ ਹੈ? ਨਹੀਂ ਸੋਚਿਆ ਕਦੇ। ਸੋਚਣਾ ਵੀ ਕੂੜ ਦੀ ਪਾਲ ਕਿਹੜੀ, ਉਹਨੂੰ ਤੋੜਨ ਦੀ ਆਪਾਂ ਕੋਸ਼ਿਸ਼ ਕਰਨੀ ਹੈ। ਕਿਵ ਸਚਿਆਰਾ ਹੋਈਏ ਕਿ ਕੂੜੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਅਸੀਂ ਹੁਕਮ ਦਾ ਪਤਾ ਕਰਨਾ ਹੁਕਮ ਕੀ ਆ। ਤੇ ਮਹਾਰਾਜ ਨੇ ਸਾਨੂੰ ਜਪਜੀ ਸਾਹਿਬ ਦੱਸਤਾ, ਹੁਕਮੀ ਹੋਣ ਆਕਾਰ ਹੁਕਮ ਨਾ ਕਿਹਾ ਜਾਈ, ਹੁਕਮੀ ਹੋਣ ਜੀ ਹੁਕਮ ਮਿਲੇ ਵਡਿਆਈ, ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ਼ ਇੱਕ ਹੁਕਮੀ ਸਦਾ ਭਵਾਈਐ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੇ ਜੇ ਬੁਝੇ ਤਾਂ ਹਉਮੈ ਕਹੇ ਨਾ ਕੋਏ। ਹਉਮੈ ਰੋਗ ਆ, ਇਹਨੂੰ ਦੂਰ ਕਰਨਾ। ਲਾਜ ਮਰੇ ਜੋ ਨਾਮ ਨਾ ਲੇਵੇ, ਨਹੀਂ ਲੋਕ ਲੱਜਾ ਜ਼ਿਆਦੇ ਵੀ ਸਾਨੂੰ ਕੋਈ ਕੀ ਆਖੂਗਾ। ਤੇ ਮਹਾਰਾਜ ਕਹਿੰਦਾ ਲਾਜ ਮਰੇ ਜੋ ਨਾਮ ਨਾ ਲੇਵੇ, ਨਾਮ ਹੋਣਾ ਸੁਖੀ ਕਿਉ ਸੋਵੇ। ਅਗਰ ਆਪਾਂ ਸੁੱਖ ਦੀ ਭਾਲ ਕਰਨੀ ਹੈ, ਸਾਨੂੰ ਨਾਮ ਜਪਣਾ ਪੈਣਾ, ਗੁਰਮੰਤਰ ਦਾ ਜਾਪ ਸਾਨੂੰ ਕਰਨਾ ਪੈਣਾ, ਸਤਿਗੁਰਾਂ ਦੀ ਬਾਣੀ ਤੋਂ ਆਪਾਂ ਗਿਆਨ ਲੈਣਾ। ਤੇ ਮਹਾਰਾਜ ਫਰਮਾਨ ਕਰਦੇ ਵੀ ਗਿਆਨ ਕਿੰਨਾ ਕੁ ਚਾਹੀਦਾ, ਜ਼ਿਆਦਾ ਗਿਆਨ ਵੀ ਹਉਮੈ ਦਾ ਕਾਰਨ ਬਣਦਾ। ਗੁਰਮੁਖ ਗਿਆਨ ਏਕੋ ਹੈ ਜਾਤਾ, ਆਂਦੇ ਨਾਮ ਰਵੀਜੇ। ਗੁਰਮੁਖ ਗਿਆਨ ਏਕੋ ਹੈ ਜਾਤਾ, ਆਂਦੇ ਨਾਮ ਰਵੀਜੇ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ। ਇਸ ਕਰਕੇ ਆਪਾਂ ਵੱਧ ਤੋਂ ਵੱਧ ਗੁਰਮੰਤਰ ਦਾ ਜਾਪ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨਾ। ਜਿੰਨਾ ਸਾਨੂੰ ਪਤਾ ਲੱਗ ਗਿਆ ਵੀ ਆਹ ਸਾਡਾ ਜੀਵਨ ਇਸ ਤਰੀਕੇ ਨਾਲ ਆਹ ਔਗੁਣ ਛੱਡਣੇ ਆ, ਗੁਣਾਂ ਨੂੰ ਗ੍ਰਹਿਣ ਕਰਨਾ, ਉਹ ਜਾ ਕੇ ਦੂਜੇ ਨੂੰ ਵੀ ਦੱਸਣਾ, ਉਹਦਾ ਲਾਭ ਕੀ ਆ, ਠੀਕ ਹੈ ਨਾ।
ਮਾਘ ਮਗਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ, ਹਰ ਕਾ ਨਾਮ ਧਿਆਇ ਸੁਣ ਸਭਨਾ ਨੂੰ ਕਰ ਦਾਨ। ਇਹ ਦਾਨ ਹੈ, ਸਭ ਤੋਂ ਵੱਡਾ ਦਾਨ ਹੈ। ਅਸੀਂ ਮਾਇਆ ਉਹ ਇਕੱਠੀ ਕਰਨੀ ਜਿਹੜੀ ਸਾਡੇ ਨਾਲ ਜਾਣੀ, ਜਿੰਨੀ ਬਾਕੀ ਜਿੰਨਾ ਦ੍ਰਿਸ਼ਟਮਾਨ ਚੀਜ਼ ਨਾਲ ਸਾਡਾ ਕੋਈ ਨਾਲ ਨਹੀਂ ਜਾਣਾ। ਇਸ ਕਰਕੇ ਕੀ ਕਰਨਾ, ਆਪਣਾ ਉਹ ਧਨ ਇਕੱਠਾ ਕਰਨਾ। ਤੇ ਮਹਾਰਾਜ ਕਹਾ ਜਿਸ ਕੇ ਤਨ ਪੱਲੇ ਨਾਮ ਧਨ ਸੋਈ ਪੂਰਾ ਸ਼ਾਹ, ਉੱਥੇ ਨਾਮ ਜਾਣਾ। ਗੁਰਬਾਣੀ 'ਚ ਸਾਨੂੰ ਪੂਰਾ ਕਲੀਅਰ ਕਰਕੇ ਦੱਸਤਾ ਸਤਿਗੁਰਾਂ ਨੇ। ਜਹਾਂ ਮਾਤ ਪਿਤਾ ਸੁਤ ਮੀਤ ਨ ਪਾਈ, ਮਨੁਆ ਨਾਮ ਤੇਰੇ ਸੰਗ ਸਹਾਈ। ਜਾਂ ਮਹਾ ਭਿਆਨ ਦੂਤ ਜਮ ਦਲੇ, ਤੈ ਨਾਮ ਸੰਗ ਤੇਰੇ ਚਲੇ। ਇਹ ਹੁਣ ਸਾਡੇ ਵਾਸਤੇ ਆ। ਅਸੀਂ ਜ਼ਹਿਰ ਖਾਣਾ ਜਾਂ ਅੰਮ੍ਰਿਤ ਪੀਣਾ। ਮਿੱਠਾ ਬੋਲਾਂਗੇ ਅੰਮ੍ਰਿਤ ਆ, ਕੌੜਾ ਬੋਲਾਂਗੇ ਜ਼ਹਿਰ ਆ। ਇਸ ਕਰਕੇ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਹੈ, ਸੰਗਤ ਕਰਨੀ ਹੈ। ਸੰਗਤ ਕਿਹੜੀ ਕਰਨੀ ਹੈ? ਸਤ ਸੰਗਤ ਐਸੀ ਜਾਣੀਏ ਜਿੱਥੇ ਇੱਕੋ ਨਾਮ ਵਖਾਣੀਏ, ਜਿੱਥੇ ਸਿਰਫ ਪਰਮਾਤਮਾ ਦੇ ਮਿਲਾਪ ਦੀ ਹੀ ਗੱਲ ਹੋਵੇ, ਕਿ ਨਾ ਦੁਬਿਧਾ ਈਰਖਾ ਨਿੰਦਿਆ ਚੁਗਲੀ ਕਿਸੇ ਦੀ ਨਾ ਹੋਵੇ, ਹਉਮੈ ਹੰਕਾਰ ਨਾ ਹੋਵੇ, ਉਹ ਸੰਗਤ ਕਰਨੀ ਹੈ। ਆਪਾਂ ਦੋ ਕੁ ਮਿੰਟ ਸਿਮਰਨ ਕਰ ਲਈਏ, ਫਿਰ ਦਿੱਤਾ ਹੋਇਆ ਸਮਾਂ ਜਿਹੜਾ ਉਹ ਸਮਾਪਤ ਹੋਣ ਵਾਲਾ ਹੈ। ਤੇ ਨੇਤਰ ਬੰਦ ਕਰ ਲੈਣੇ ਆ। ਜਦੋਂ ਵੀ ਗੁਰਮੁਖ, ਚਾਹੇ ਆਪਾਂ ਘਰ ਸਿਮਰਨ ਕਰਨਾ, ਚਾਹੇ ਆਪਾਂ ਬਾਹਰ ਕਰਨਾ, ਚਾਹੇ ਸੰਗਤ ਕਰਨਾ, ਨੇਤਰ ਨਹੀਂ ਖੋਲ੍ਹਣੇ। ਇਹ ਚੋਰ ਦਰਵਾਜ਼ੇ ਆ। ਅਗਰ ਆਪਾਂ ਨੇਤਰ ਖੋਲ੍ਹ ਲਏ ਤਾਂ ਸਾਡਾ ਮਾਇਆ ਵੱਲ ਧਿਆਨ ਚੱਲਣਾ। ਜਦੋਂ ਮਾਇਆ ਵੱਲ ਧਿਆਨ, ਸਾਡੇ ਮਨ ਨੂੰ ਮੈਲ ਲੱਗਣੀ ਹੈ। ਇਹ ਸਰੀਰ ਮੂਲਿਆ ਮੈਂ ਭਰਮੇ ਭੂਲਾ ਜਨਮ ਖੋਇਆ। ਭਰਮ 'ਚ ਪੈ ਗਿਆ ਸਰੀਰ ਸਾਡਾ, ਸਾਡਾ ਸਰੀਰ ਨਹੀਂ ਹੈ, ਇਹਨੇ ਨਾਲ ਨਹੀਂ ਜਾਣਾ। ਖੇਲ ਹੈ ਸਿਰਫ ਮਨ ਦੀ, ਤੇ ਮਨ ਜਿਹੜਾ ਉਹ ਇੱਥੋਂ ਦਾ ਰਹਿਣ ਵਾਲਾ ਨਹੀਂ ਹੈ। ਜਦੋਂ ਆਪਾਂ ਰਾਤ ਨੂੰ ਸੌਂ ਜਾਂਦੇ ਹਾਂ, ਮਨ ਨਿਕਲ ਜਾਂਦਾ। ਫਿਰ ਜਦੋਂ ਆਉਂਦੇ ਹਾਂ, ਇਹ ਦਿਵਸ ਰਾਤ ਦੋ ਦਾਈ ਦਾ ਖੇਲੇ ਸਗਲ ਜਗਤ, ਸਾਰਾ ਸੰਸਾਰ ਹੀ ਖੇਲਿਆ, ਦਿਨ ਤੇ ਰਾਤ ਦਾ ਖੇਲ ਹੈ। ਸਾਰਾ ਖੇਲ ਮਨ ਦਾ। ਮਨ ਨੂੰ ਮੈਲ ਲੱਗਣੀ ਆ, ਮਨ ਹੀ ਜੂਨਾਂ 'ਚ ਜਾਣਾ, ਮਨ ਮਰਦਾ ਨਹੀਂ ਹੈ। ਗੁਰਮੁਖੋ ਪਿਆਰਿਓ, ਇਹ ਮਰਨ ਵਾਲੀ ਚੀਜ਼ ਨਹੀਂ ਹੈ। ਮਨ ਕਦੇ ਨਹੀਂ ਮਰਦਾ। ਇਹਦੇ ਦੋ ਹੀ ਜਗ੍ਹਾ, ਜਾਂ ਤੇ ਪਰਮਾਤਮਾ ਦੇ ਨਾਲ ਮਿਲ ਜਾਊਗਾ, ਜੋਤ ਵਿੱਚ ਜੋਤ ਮਿਲ ਜਾਏਗੀ, ਤੇ ਜਾਂ ਜੂਨਾਂ 'ਚ ਜਾਊਗਾ। ਦੋ ਹੀ ਜਗ੍ਹਾ, ਤੀਜੀ ਜਗ੍ਹਾ ਤੇ ਕੋਈ ਨਹੀਂ। ਇਸ ਕਰਕੇ ਆਂਦਾ ਇਹ ਆਖਰੀ ਮੌਕਾ ਜਿਹੜਾ ਸਾਨੂੰ ਮਨੁੱਖਾ ਜਨਮ ਮਿਲਿਆ ਨਾ, ਚੁਰਾਸੀ ਲੱਖ ਦਾ ਆਖਰੀ ਮੌਕਾ। ਇਸ ਪੌੜੀ ਤੇ ਜ਼ੋਰ ਨਾਲ ਚੁੱਕ ਕੇ ਆਏ ਜਾਏ ਦੁੱਖ ਪਾਏਦਾ, ਫਿਰ ਆਉਣ ਜਾਣ ਦਾ ਦੁੱਖ, ਮਰਨ ਜੰਮਣ ਦਾ ਦੁੱਖ। ਤੇ ਨੇਤਰ ਬੰਦ ਕਰੋ, ਸਾਰਿਆਂ ਕਰਨੇ ਆਪਾਂ, ਤੇ ਬੜੇ ਪਿਆਰ ਨਾਲ ਆਪਾਂ ਆਪਣੇ ਪਿਤਾ ਜੀ ਨੂੰ, ਤੂੰ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਮੇਰਾ ਬੰਧਪ ਸਹਾਈ ਕੌਣ ਹੈ? ਵਾਹਿਗੁਰੂ, ਜਿਹੜਾ ਸਾਨੂੰ ਸਵਾਸ ਦੇ ਕੇ ਜਿੰਦਾ ਰੱਖਦਾ। ਸਵਾਸ ਮਾਲਕ ਦੇ ਨਾ, ਇਹ ਨਹੀਂ ਰੱਖਦੇ ਨਾ। ਨਿਰਗੁਣ ਚੋਂ ਸਾਨੂੰ ਸਵਾਸ ਆ ਰਿਹਾ। ਆ ਸਰਗੁਣ ਵੀ ਦੋ ਪਰਮਾਤਮਾ ਦੇ ਰੂਪ ਨੇ, ਇੱਕ ਨਿਰਗੁਣ ਹੈ, ਇੱਕ ਸਰਗੁਣ ਹੈ। ਨਿਰਗੁਣ ਸਾਨੂੰ ਸਵਾਸ ਦੇ ਕੇ ਜਿੰਦਾ ਰੱਖਦਾ, ਸਰਗੁਣ ਆਈ ਹੈ। ਜੇ ਅਸੀਂ ਸਰਗੁਣ ਨਾਲ ਪਿਆਰ ਕਰਾਂਗੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਅਸੀਂ ਸਰਗੁਣ ਨਾਲ ਪਿਆਰ ਕਰਾਂਗੇ ਤਾਂ ਨਿਰਗੁਣ ਨੂੰ ਮਿਲ ਸਕਦੇ ਹਾਂ। ਜੇ ਅਸੀਂ ਸਰਗੁਣ ਨਾਲ ਦੁਬਿਧਾ ਕਰਦੇ ਹਾਂ ਤਾਂ ਪਰਮਾਤਮਾ ਨੂੰ ਮਿਲ ਨਹੀਂ ਸਕਦੇ। ਇਸ ਕਰਕੇ ਹੀ ਸਾਰਿਆਂ ਨਾਲ ਪਿਆਰ ਕਰਨਾ, ਜਿਵ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਰਿਆਂ ਨਾਲ ਪ੍ਰੇਮ ਕਰਨਾ ਹੈ, ਦੁਬਿਧਾ, ਨਿੰਦਾ, ਚੁਗਲੀ, ਈਰਖਾ, ਦਵੈਤ ਛੱਡਣੀ ਹੈ, ਲੋਕ ਲੱਜਿਆ ਤੋਂ ਉੱਪਰ ਉੱਠਣਾ ਹੈ, ਹੰਕਾਰ ਨਹੀਂ ਕਰਨਾ। ਆਪਾਂ ਹੁਣ ਥੋੜ੍ਹਾ ਸਿਮਰਨ ਕਰਕੇ ਫਿਰ ਆਪਾਂ ਸਮਾਪਤੀ ਕਰਨੀ ਹੈ। ਨੇਤਰ ਬੰਦ ਕਰ, ਨੇਤਰ ਨਹੀਂ ਕਿਸੇ ਨੇ ਖੋਲ੍ਹਣੇ। ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਹ ਸਾਨੂੰ ਮਨੁੱਖਾ ਜਨਮ ਕਿਸ ਤਰ੍ਹਾਂ ਮਿਲਿਆ? ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੇ ਦੇਵ, ਸਾ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਗੁਰੂ ਕੋ ਪਿਆਰਿਓ, ਇਹ ਜੋ ਗੁਰਦੁਆਰਾ ਬ੍ਰਹਮ ਕਾ ਚਾਉ ਬ੍ਰਹਮ ਗਿਆਨ ਯੂਨੀਵਰਸਿਟੀ ਮੋਗਾ ਰੋਲੀ ਰੋਡ ਵਿਖੇ ਹੈ, ਭਾਈ ਸੇਵਾ ਸਿੰਘ ਪਰਮਾ ਉਹਨਾਂ ਦੇ ਬਾਨੀ ਹਨ। ਉਹਨਾਂ ਦੀ ਕਿਰਪਾ ਸਦਕਾ ਆਪਾਂ ਬੋਲ ਸਕਦੇ ਹਾਂ। ਸਾਡੇ ਵਾਸਤੇ ਦੀ ਗੱਲ ਨਹੀਂ ਹੈ ਕਿ ਅਸੀਂ ਕੁਛ ਕਹਿ ਸਕੀਏ, ਬੋਲ ਸਕੀਏ। ਇਸ ਕਰਕੇ ਗੁਰਮੁਖੋ ਦੇ ਚਾਰ ਪ੍ਰੋਗਰਾਮ ਚੱਲਦੇ ਸਾਲ ਦੇ। ਇੱਕ ਦਸੰਬਰ 'ਚ, ਚੌਵੀ ਦਸੰਬਰ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਸੱਤਾਂ ਦਿਨਾਂ ਦਾ ਪ੍ਰੋਗਰਾਮ ਹੈ। ਉੱਥੇ ਸੱਤ ਸੱਤ, ਅੱਠ ਅੱਠ, ਬਾਰਾਂ ਬਾਰਾਂ ਘੰਟੇ ਸਿਮਰਨ ਚੱਲਦਾ। ਸਵੇਰੇ ਤਿੰਨ ਤੋਂ ਪੰਜ ਸਿਮਰਨ, ਫਿਰ ਸੱਤ ਤੋਂ ਨੌ ਸਿਮਰਨ, ਫਿਰ ਦਸ ਤੋਂ ਬਾਰਾਂ ਸਿਮਰਨ, ਫਿਰ ਸ਼ਾਮਾਂ ਨੂੰ ਤਿੰਨ ਤੋਂ ਪੰਜ ਫਿਰ ਸਿਮਰਨ, ਫਿਰ ਸ਼ਾਮਾਂ ਨੂੰ ਅੱਠ ਤੋਂ ਨੌ ਫਿਰ ਸਿਮਰਨ। ਇੰਨੀਆਂ ਕਲਾਸਾਂ ਉੱਥੇ ਲੱਗਦੀਆਂ ਰੋਜ਼ ਦੀਆਂ, ਠੀਕ ਹੈ ਨਾ। ਤੇ ਇੱਕ ਪ੍ਰੋਗਰਾਮ ਗਿਆ ਚੌਵੀ ਦਸੰਬਰ ਤੋਂ ਲੈ ਕੇ ਇਕੱਤੀ ਦਸੰਬਰ ਤੱਕ। ਹੁਣ ਇੱਕ ਪ੍ਰੋਗਰਾਮ ਹੁਣ ਆਉਣਾ ਅਕਤੂਬਰ ਵਿੱਚ, ਬੰਦੀ ਛੋੜ।
ਸ੍ਰੀ ਹਰਗੋਬਿੰਦ ਸਾਹਿਬ ਦਾ ਪ੍ਰੋਗਰਾਮ, ਉਹ ਇੱਕੋ ਦਿਨ ਦਾ ਪ੍ਰੋਗਰਾਮ ਹੈ। ਤੇ ਉਹ ਪ੍ਰੋਗਰਾਮਾਂ ਵਿੱਚ ਆਪਣੀਆਂ ਹਾਜ਼ਰੀਆਂ ਲਵਾ ਕੇ ਆਪਣੇ ਜੀਵਨ ਨੂੰ ਸਫਲਾ ਬਣਾ ਸਕਦੇ ਆਪਾਂ। ਦੂਜਾ ਪ੍ਰੋਗਰਾਮ ਹੈ ਇਕੱਤੀ ਇੱਕੀ ਬਾਈ ਮਾਰਚ ਤੋਂ ਲੈ ਕੇ ਇਕੱਤੀ ਮਾਰਚ ਤੱਕ, ਉਹ ਇੱਕ ਹਫ਼ਤੇ ਦਾ ਪ੍ਰੋਗਰਾਮ ਵੀ ਚੱਲਦਾ ਹੈ। ਉਦੋਂ ਬਾਅਦ ਫਿਰ ਚੱਲਦਾ ਇੱਕ ਜੂਨ ਤੋਂ ਲੈ ਕੇ ਸੱਤ ਜੂਨ ਤੱਕ। ਇਹ ਸਾਲ ਦੇ ਵੱਡੇ ਤਿੰਨ ਪ੍ਰੋਗਰਾਮ। ਇਹ ਗੁਰਮੁਖ ਆਪਾਂ ਸੰਗਤ ਤੋਂ ਬਿਨਾਂ ਰੰਗਤ ਨਹੀਂ ਚੜ੍ਹਦੀ। ਜਿੰਨਾ ਚਿਰ ਸੰਗਤ ਨਹੀਂ ਹੈ ਨਾ, ਓਨਾ ਚਿਰ ਰੰਗਤ ਨਹੀਂ ਚੜ੍ਹਦੀ। ਇਸ ਕਰਕੇ ਆਪਾਂ ਗੁਰਮੁਖ ਵੱਧ ਤੋਂ ਵੱਧ ਸੰਗਤ ਕਰਕੇ ਆਪਣਾ ਜੀਵਨ ਸਫਲਾ ਕਰਨਾ ਹੈ। ਜੋ ਸਾਨੂੰ ਗਿਆਨ ਪਤਾ ਲੱਗਦਾ ਹੈ, ਉਹ ਗਿਆਨ ਅਸੀਂ ਅੱਗੇ ਵੀ ਵੰਡਣਾ ਹੈ, ਦਾਨ ਕਰਨਾ ਹੈ। ਹੋਰ ਕੋਈ ਦਾਨ ਨਹੀਂ ਜਾਣਾ ਸਾਏ ਸਿਵਾਏ ਨਾਮ ਤੋਂ। ਜਹਾਂ ਮਾਤ ਪਿਤਾ ਸੁਤ ਮੀਤ ਨਾ ਪਾਈ, ਮਨ ਊਹਾ ਨਾਮ ਤੇਰੇ ਸੰਗ। ਉੱਥੇ ਨਾਮ ਨੇ ਸਾਡੇ ਨੇ ਕਿਰਪਾ ਕਰਨੀ। ਨਾਮ ਕੀ ਹੈ? ਸਹਿ ਤੁਨ ਅਨਹਦ ਬਾਣੀ, ਸ਼ਬਦ ਘਨੇਰੇ ਜੋ ਚੌਵੀ ਘੰਟੇ ਸਾਡੇ ਅੰਦਰ ਚੱਲਦੇ ਆ। ਉਹ ਪ੍ਰਗਟ ਕਦੋਂ ਹੋਣੇ ਆ? ਜਦੋਂ ਆਪਾਂ ਸੰਗਤ ਵਿੱਚ ਜਾਵਾਂਗੇ, ਜੁਗਤੀ ਵਿਧੀ ਨਾਲ ਸਿਮਰਨ ਕਰਾਂਗੇ, ਉੱਥੇ ਉਹ ਪ੍ਰਗਟ ਹੋਣੇ ਆ। ਤੇ ਜਿੰਨਾ ਚਿਰ ਸਾਡੇ ਅੰਦਰ ਨਾਮ ਪ੍ਰਗਟ ਨਹੀਂ ਹੁੰਦਾ, ਅਸੀਂ ਪਸ਼ੂਆਂ ਪ੍ਰੇਤਾਂ ਨਾਲੋਂ ਭੈੜੇ ਹਾਂ। ਚਰਨਕਾਲ ਪਾਈ ਮਾਨੁਖ ਦੇਹ, ਨਾਮ ਹੋਣੀ ਹੋਈ ਖੇਹ, ਪਸ਼ੂ ਪ੍ਰੇਤ ਮੁਗਧ ਤੇ ਬੁਝੇ ਤਿਸੇ ਨ ਬੁਝੇ ਜਿਨ ਸ੍ਰੀ। ਜਿਨ ਪਰਮਾਤਮਾ ਨੇ ਸਾਨੂੰ ਸੰਸਾਰ ਤੇ ਭੇਜਿਆ, ਜੇ ਉਹਦੀ ਜਾਣ ਪਛਾਣ ਨਹੀਂ ਕੀਤੀ, ਉਹਦਾ ਬੋਲ ਨਹੀਂ ਪਛਾਣਿਆ, ਉਹਦਾ ਚਿਹਰਾ ਨਹੀਂ ਪਛਾਣਿਆ, ਕਿੱਦਾਂ ਦਾ ਰੂਪ ਰੰਗ ਰੇਖ ਹੈ, ਕੀ ਬੋਲਦਾ, ਕਿੱਦਾਂ ਬੋਲਦਾ, ਤੇ ਅਸੀਂ ਪਸ਼ੂਆਂ ਨਾਲੋਂ ਵੀ ਭੈੜੇ ਹਾਂ। ਇਸ ਕਰਕੇ ਗੁਰਮੁਖੋ, ਜਦੋਂ ਵੀ ਮੌਕਾ ਮਿਲੇ ਉਦੋਂ ਉੱਥੇ ਬ੍ਰਹਮ ਗਿਆਨ ਯੂਨੀਵਰਸਿਟੀ ਮੋਗਾ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਹੁਣ ਮੌਜੂਦਾ ਮੁਖੀ ਨੇ ਭਾਈ ਦਲਬੀਰ ਸਿੰਘ ਤਮਾਲਾ। ਤੇ ਇਹ ਪ੍ਰੋਗਰਾਮ ਨੈੱਟ ਤੇ ਵੀ ਚੱਲਦਾ ਹੈ। ਤੁਸੀਂ ਯੂਟਿਊਬ ਤੇ ਸਰਚ ਕਰਕੇ ਚੌਵੀ ਘੰਟੇ ਪ੍ਰੋਗਰਾਮ ਸੁਣ ਸਕਦੇ ਹੋ, ਸਾਰੇ ਕਥਾ, ਕੀਰਤਨ ਵਾਰਾਂ, ਢਾਡੀ ਵਾਰਾਂ ਉਹ ਤੁਸੀਂ ਸੁਣ ਸਕਦੇ ਹੋ। ਇਸ ਕਰਕੇ ਗੁਰਮੁਖ ਪਿਆਰੋ, ਇੰਨੀ ਹੀ ਸੇਵਾ ਮਨਜ਼ੂਰ ਕਰਨੀ। ਵਿਚਾਰ ਕਰਦਿਆਂ, ਸਿਮਰਨ ਕਰਾਉਂਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹਨ। ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੰਗਤ ਬਖਸ਼ਣ ਹੋ ਬਖਸ਼ਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।